ਉੱਪਰ ਆਕਾਸ਼ ਹੇਠ ਹੋਰ ਕੋਈ ਨਾਮ ਨਹੀਂ ਦਿੱਤਾ ਗਿਆ। ਇੱਕੋ ਨਾਮ ਹੈ ਤਾਂ ਯਿਸੂ ਮਸੀਹ ਨਾਮ।
ਆਮੀਨ, ਆਮੀਨ।
ਕਿਉਂਕਿ ਜ਼ਮੀਨ ਦੇ ਉੱਪਰ ਆਕਾਸ਼ ਹੇਠ ਹੋਰ ਕੋਈ ਨਾਮ ਨਹੀਂ, ਇੱਕੋ ਨਾਮ ਹੈ ਤੇ ਯਿਸੂ ਮਸੀਹ ਨਾਮ ਹੈ। ਜਿਵੇਂ ਪਤਰਸ ਉਸ ਜਰਦਨ ਦੇ ਉੱਤੇ ਯਿਸੂ ਮਸੀਹ ਦੇ ਨਾਂ 'ਚ ਬਪਤਿਸਮਾ ਦਿੰਦਾ ਸੀ, ਮੈਂ ਤੈਨੂੰ ਯਿਸੂ ਮਸੀਹ ਦੇ ਨਾਂ ਦੇ ਵਿੱਚ ਬਪਤਿਸਮਾ ਦੇਣ ਜਾ ਰਿਹਾ, ਕਿਉਂਕਿ ਯਿਸੂ ਮਸੀਹ ਦਾ ਨਾਮ ਸਭ ਤੋਂ ਉੱਤਮ ਨਾਮ ਹੈ, ਕਿਉਂਕਿ ਯਿਸੂ ਮਸੀਹ ਦੇ ਨਾਮ ਵਿੱਚ ਮੁਕਤੀ ਹੈ ਤੇ ਪਾਪਾਂ ਦੀ ਮਾਫੀ ਹੈ।
ਨੱਕ ਘੁੱਟ ਲਓ ਨੱਕ।
ਓ ਮੈਂ ਯਿਸੂ ਮਸੀਹ ਪਿਤਾ, ਮੈਂ ਤੇਰੇ ਨਾਮ ਯਿਸੂ ਮਸੀਹ ਵਿੱਚ ਬਪਤਿਸਮਾ ਦੇ ਰਿਹਾ ਪ੍ਰਭੂ। ਜਿਵੇਂ ਪ੍ਰਭੂ ਯਿਸੂ ਮਸੀਹ ਪਿਤਾ ਤੇਰਾ ਬੰਦਾ ਪ੍ਰਭੂ ਯਿਸੂ ਮਸੀਹ ਪਤਰਸ ਪ੍ਰਭੂ ਉਸ ਪ੍ਰਭੂ ਯਿਸੂ ਮਸੀਹ ਜਰਦਨ ਦੇ ਉੱਤੇ ਪ੍ਰਭੂ ਸਭ ਲੋਕਾਂ ਨੂੰ ਬਪਤਿਸਮੇ ਦਿੰਦਾ ਹੈ ਤੇਰੇ ਨਾਮ ਯਿਸੂ ਮਸੀਹ ਵਿੱਚ। ਭਾਵੇਂ ਪ੍ਰਭੂ ਮੇਰੇ ਪਿਤਾ ਤੂੰ ਆਪੇ ਤਾਂ ਬਪਤਿਸਮੇ ਨਹੀਂ ਦਿੰਦਾ, ਪਰ ਤੇਰੇ ਚੇਲੇ ਬਪਤਿਸਮੇ ਦਿੰਦੇ ਹੀ ਪ੍ਰਭੂ। ਤੇਰੇ ਨਾਮ ਯਿਸੂ ਮਸੀਹ ਵਿੱਚ ਪ੍ਰਭੂ ਤੇਰੀ ਬੱਚੀ ਨੂੰ ਬਪਤਿਸਮਾ ਦੇਣ ਜਾ ਰਿਹਾ ਪ੍ਰਭੂ।
ਰਹਿ।
ਓ ਸਰਗੇ ਪਿਤਾ, ਜਿਸ ਤੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ। ਧੰਨ ਜਿਸ ਤੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
ਨਾ ਰੱਬ ਜਿਸ ਦੇ ਪਾਪਾਂ
ਦਾ ਕਰਦਾ ਏ
ਹਾਂ ਰੱਬ
ਜਿਸ ਤੇ ਪਾਪਾਂ ਦਾ ਕਰਦਾ ਹਿਸਾਬ।
ਉਹ ਧੰਨ ਹੈ ਤੇ ਦਿਲ ਉਸ ਨਹੀਂ ਉਹ ਧੰਨ ਹੈ ਤੇ ਦਿਲ ਉਸ ਦਾ ਨਹੀਂ ਖਰਾਬ।
ਖਰਾ।
ਉਹ
ਧੰਨ ਜਿਸ ਤੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
ਉਹ ਧੰਨ
ਜਿਸ ਤੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
ਹਾਲੇਲੂਇਆ। ਇੱਥੋਂ ਭਾਜੀ ਧਿਆਨ ਨਾਲ।